ਸਾਹਿਬ ਕਹਿੰਦੇ ਨੇ ਸਭ ਤੋਂ ਵੱਡਾ ਡਰ ਇਨਸਾਨ ਨੂੰ ਮੌਤ ਦਾ ਹੈ। ਬੰਦਾ ਇਨਸਾਨ ਦੇ ਡਰ ਨੂੰ ਭੁਲਾ ਵੀ ਲਏਗਾ ਚੰਦ ਪਲਾਂ ਦੇ ਲਈ, ਇਨਸਾਨ ਦੀਆਂ ਨਜ਼ਰਾਂ ਤੋਂ ਲਾਂਭੇ ਵੀ ਹੋ ਜਾਵੇਗਾ, ਇੱਕ ਦੂਜੇ ਤੋਂ ਲਾਂਭੇ ਹੋ ਕੇ ਗੁਜ਼ਾਰਾ ਹੋ ਜਾਂਦਾ ਹੈ। ਪਰ ਸਾਹਿਬ ਕਹਿੰਦੇ ਇੱਕ ਮੌਤ ਦਾ ਡਰ ਹੈ ਜਿਹਦੇ ਤੋਂ ਕਦੀ ਕੋਈ ਲਾਂਭੇ ਨਹੀਂ ਹੋ ਸਕਿਆ। ਪਰ ਉਸ ਮੌਤ ਦੇ ਡਰ ਨੂੰ ਵੀ ਜੇ ਕੋਈ ਜਿੱਤਣ ਵਾਲਾ ਹੈ ਤੇ ਉਹ ਰੱਬ ਦੇ ਪਿਆਰੇ ਨੇ, ਗੁਰੂ ਦੇ ਸੇਵਕ ਨੇ, ਗੁਰੂ ਦੀ ਹਜ਼ੂਰੀ ਵਿੱਚ ਰਹਿਣ ਵਾਲੇ ਗੁਰਸਿੱਖ ਨੇ। ਇਤਿਹਾਸ ਦੇ ਪੰਨਿਆਂ ਤੇ ਝਾਤ ਮਾਰੀਏ, ਧੰਨ ਸਤਿਗੁਰੂ ਗੁਰੂ ਅਮਰਦਾਸ ਪਿਤਾ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ, ਸਤਿਗੁਰੂ ਜੀ ਨੇ ਗੋਇੰਦਵਾਲ ਦੀ ਪਾਵਨ ਧਰਤੀ ਦੇ ਉੱਤੇ ਬਾਉਲੀ ਦਾ ਨਿਰਮਾਣ ਕਰਵਾਇਆ। ਉਸ ਬਾਉਲੀ ਦਾ ਨਿਰਮਾਣ ਕਾਰਜ ਜਿਹੜਾ ਸੀ ਉਹ ਲਗਭਗ ਸੰਪੂਰਨ ਹੋ ਚੁੱਕਿਆ ਹੈ। ਤੇ ਗੁਰਸਿੱਖਾਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਬਾਉਲੀ ਦੀ ਬਾਹਰੀ ਬਣਤਰ ਬਣ ਚੁੱਕੀ ਹੈ, ਹੁਣ ਇੱਕ ਕਾਰਜ ਕਰਨ ਵਾਲਾ ਰਹਿ ਗਿਆ। ਮਹਾਰਾਜ ਜਿੱਥੇ ਤਲ ਹੈ, ਹੇਠਾਂ ਵਾਲਾ ਪਾਸਾ ਜਿਹੜਾ ਹੈ ਨਾ, ਉੱਥੇ ਇੱਕ ਬਹੁਤ ਵੱਡੀ ਜਿਹੜੀ ਹੈ ਉਹ ਚਟਾਨ ਆ ਗਈ, ਇੱਕ ਪੱਥਰ ਆ ਗਿਆ। ਮਹਾਰਾਜ ਉਸ ਪੱਥਰ ਦੇ ਹੇਠਾਂ ਪਾਣੀ ਹੈ ਤੇ ਉਸ ਪੱਥਰ ਨੂੰ ਜੇ ਕੋਈ ਭੰਨ ਦੇਵੇ ਤਾਂ ਜਿਹੜਾ ਧਰਤੀ ਹੇਠਲਾ ਪਾਣੀ ਉਹ ਬਾਉਲੀ ਦੇ ਵਿੱਚ ਭਰ ਜਾਵੇਗਾ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਥਾਂ ਤੇ ਆਏ। ਸਤਿਗੁਰੂ ਜੀ ਦੇ ਪਾਸ ਭਾਈ ਮਾਣਕ ਚੰਦ ਜੀ ਖੜੇ ਨੇ, ਵੈਰੋਵਾਲ ਨਗਰ ਦੇ ਰਹਿਣ ਵਾਲੇ। ਸਾਹਿਬਾਂ ਨੇ ਇਤਿਹਾਸਕ ਬਚਨ ਨੇ, ਸਤਿਗੁਰੂ ਨੇ ਹਥੌੜਾ ਦੇ ਕਰਕੇ ਭਾਈ ਮਾਣਕ ਚੰਦ ਨੂੰ ਕਿਹਾ ਵੀ ਇਸ ਕੜ ਨੂੰ ਤੁਸੀਂ ਤੋੜਨਾ ਹੈ। ਜਿਹੜੇ ਆਸੇ-ਪਾਸੇ ਸਨ ਲੋਕ ਸੰਗਤ ਰੂਪ ਵਿੱਚ ਖਲੋਤੇ, ਉਹਨਾਂ ਆਖਿਆ ਮਹਾਰਾਜ ਇਹ ਕੜ ਟੁੱਟ ਤਾਂ ਜਾਵੇਗਾ, ਪਰ ਇੱਕ ਖਦਸ਼ਾ ਨਾਲ ਇਹ ਵੀ ਹੈ ਵੀ ਜਿਹੜਾ ਬਾਉਲੀ ਵਿੱਚ ਉਤਰ ਕੇ ਇਸ ਕੜ ਨੂੰ ਤੋੜੇਗਾ, ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਜਾਵੇਗਾ, ਹੋ ਸਕਦਾ ਹੈ ਕਿ ਉਹ ਇਨਸਾਨ, ਉਹ ਸਿੱਖ, ਉਹ ਸੇਵਾ ਕਰਨ ਵਾਲਾ ਜਿਉਂਦਾ ਨਾ ਬਚ ਸਕੇ, ਉਹ ਡੁੱਬ ਜਾਵੇਗਾ ਮਹਾਰਾਜ, ਉਹਦੇ ਪ੍ਰਾਣ ਜਾ ਸਕਦੇ ਨੇ। ਪਰ ਸਾਹਿਬ ਜੀ ਨੇ ਬਚਨ ਕਿਹਾ ਨਾ ਕਿ ਜਮ ਹੀ ਨਹੀਂ ਜੋ, ਉਹਨਾਂ ਨੂੰ ਜਮ ਨਹੀਂ ਜੋ ਸਕਦੇ, ਉਹਨਾਂ ਨੂੰ ਜਮ ਛੋਹ ਹੀ ਨਹੀਂ ਸਕਦੇ। ਰੱਬ ਦੇ ਪਿਆਰਿਆਂ ਨੂੰ ਮੌਤ ਦਾ ਡਰ ਤੇ ਭੈ ਕੋਈ ਨਹੀਂ। ਗੁਰੂ ਦਾ ਹੁਕਮ ਸੀ। ਭਾਈ ਮਾਣਕ ਚੰਦ ਜੀ ਬਾਉਲੀ ਵਿੱਚ ਉਤਰਦੇ ਨੇ, ਉਸ ਕੜ ਨੂੰ ਤੋੜਦੇ ਨੇ, ਛੇਤੀ ਦੇ ਨਾਲ, ਜਲਦੀ ਦੇ ਨਾਲ ਉਹ ਪਾਣੀ ਦਾ ਫੁਹਾਰਾ ਸੋਮਾ ਫੁੱਟਿਆ ਤੇ ਬਾਉਲੀ ਵਿੱਚ ਬਹੁਤ ਸਾਰਾ ਪਾਣੀ ਭਰ ਗਿਆ। ਭਾਈ ਮਾਣਕ ਚੰਦ ਜੀ ਉਸ ਪਾਣੀ ਦੀ ਲਪੇਟ ਵਿੱਚ ਆਏ, ਲੋਕਾਂ ਕਿਹਾ ਡੁੱਬ ਗਏ ਜੀ, ਡੁੱਬ ਗਏ। ਭਾਈ ਮਾਣਕ ਚੰਦ ਦੀ ਮਾਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਸ ਪਹੁੰਚਦੀ ਹੈ। ਮਹਾਰਾਜ ਲੋਕ ਕਹਿੰਦੇ ਨੇ ਮੇਰਾ ਪੁੱਤਰ ਡੁੱਬ ਗਿਆ ਹੈ, ਪਾਤਸ਼ਾਹ ਉਹ ਤੇ ਤੁਹਾਡੇ ਦਰ ਦੀ ਸੇਵਾ ਪਿਆ ਕਰਦਾ ਸੀ, ਸਾਹਿਬ ਆਖਣ ਲੱਗੇ, ਭੋਲੀਏ, ਮਾਣਕ ਕਦੇ ਡੁੱਬਿਆ ਨਹੀਂ ਕਰਦੇ। ਸਤਿਗੁਰੂ ਦਾ ਇੰਨਾ ਬਚਨ ਕਹਿਣ ਦੀ ਦੇਰ ਸੀ, ਜਿਹਦੇ ਬਾਰੇ ਇਹ ਪਲ ਭਰ ਪਹਿਲਾਂ ਖਬਰ ਉੱਡੀ ਸੀ ਕਿ ਮੌਤ ਦੇ ਆਗੋਸ਼ ਵਿੱਚ ਚਲਿਆ ਗਿਆ, ਉਹਨੂੰ ਮੌਤ ਨੇ ਗ੍ਰਾਸ ਲਿਆ ਏ। ਉਹ ਭਾਈ ਮਾਣਕ ਚੰਦ ਰੱਬ ਦੇ ਹੁਕਮ ਅਨੁਸਾਰ ਗੁਰੂ ਦੇ ਆਸ਼ੀਰਵਾਦ ਸਦਕਾ ਉਸ ਬਾਉਲੀ ਦੇ ਹੇਠਲੇ ਤਲ ਤੋਂ ਤਰ ਕੇ ਉੱਪਰ ਆ ਗਿਆ। ਸਾਹਿਬ ਕਹਿੰਦੇ ਨੇ, ਸਿੱਖਿਆ ਕੀ ਪ੍ਰਾਪਤ ਹੋਈ? ਜਿਹੜੇ ਰੱਬ ਦੇ ਪਿਆਰੇ ਨੇ, ਜਿਹੜੇ ਗੁਰੂ ਕੇ ਸੇਵਕ ਨੇ, ਜਿਨ੍ਹਾਂ ਨੇ ਸਤਿਗੁਰੂ ਦੇ ਬਚਨਾਂ ਨੂੰ ਆਪਣੇ ਜੀਵਨ ਦਾ ਆਧਾਰ ਤੇ ਆਸਰਾ ਬਣਾ ਲਿਆ, ਸਾਹਿਬ ਕਹਿੰਦੇ ਉਹਨਾਂ ਦੇ ਨੇੜੇ ਤਾਂ ਮੌਤ ਵੀ ਨਹੀਂ ਜਾਂਦੀ, ਨਾ ਤਾਂ ਆਪਣੇ ਹਿਰਦੇ ਵਿੱਚੋਂ ਮੌਤ ਦਾ ਭੈ ਰੱਖਦੇ ਨੇ ਕਿ ਹਾਏ ਹੁਣ ਮਰੇ, ਹੁਣ ਮਰੇ, ਇਦਾਂ ਦੀ ਬਿਰਤੀ ਨਹੀਂ। ਉਹਨਾਂ ਨੂੰ ਪਤਾ ਹੈ ਕਿ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ, ਪਰ ਉਹ ਮੌਤ ਦਾ ਡਰ ਤੇ ਭੈ ਜਿਹੜਾ ਹੈ ਉਹਨੂੰ ਹਿਰਦੇ ਵਿੱਚ ਵਸਾ ਕੇ ਨਹੀਂ ਚੱਲਦੇ। ਤੇ ਜਦੋਂ ਮੌਤ ਹਿਰਦੇ ਵਿੱਚ ਡਰ ਰੂਪ ਵਿੱਚ ਨਹੀਂ ਬੈਠੀ ਹੋਈ, ਫਿਰ ਕਾਲ ਦਾ ਭੈ, ਮੌਤ ਦਾ ਭੈ ਉਹਨਾਂ ਦੇ ਨੇੜੇ ਵੀ ਨਹੀਂ ਜਾਂਦਾ ਹੈ।